ਅੱਜ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਵਿਖੇ ਧੰਨ ਧੰਨ ਬਾਬਾ ਅਮਰਦਾਸ ਜੀ ਤੇ ਧੰਨ ਧੰਨ ਬਾਬਾ ਜਿਉਣ ਦਾਸ ਜੀ ਦੀ ਸਾਲਾਨਾ ਬਰਸੀ ਮਨਾਈ ਗਈ। ਇੱਥੇ ਸੰਗਤਾਂ ਨੇ ਸ਼ਰਧਾ ਨਾਲ ਮੱਥਾ ਟੇਕਿਆ। ਮੌਸਮ ਖਰਾਬ ਸੀ, ਕਿਣਮਿਣ ਹੋ ਰਹੀ ਸੀ, ਪਰ ਫਿਰ ਵੀ ਬੱਚਿਆਂ ਨੇ ਚੰਡੋਲ, ਕਿਸ਼ਤੀ ਵਗੈਰਾ ਤੇ ਝੂਟਿਆਂ ਦਾ ਆਨੰਦ ਮਾਣਿਆ।
ਖਰਾਬ ਮੇਲਾ।
ਹਾਂ, ਮੀਂਹ ਨੇ ਤਾਂ ਇਹ ਤਾਂ ਕਰਮਾਂ ਦਾ ਵੀਰੇ।
ਨੁਕਸਾਨ ਹੋ ਗਿਆ ਕਾਫੀ ਕਿ ਨਹੀਂ?
ਹੈਂ?
ਨੁਕਸਾਨ ਕਾਫੀ ਹੋ ਗਿਆ ਕਿ ਨਹੀਂ?
ਨਹੀਂ, ਨੁਕਸਾਨ ਤਾਂ ਨਹੀਂ ਕੋਈ ਹੋਇਆ, ਜਿਹੜਾ ਹੋਣਾ ਉਹਦਾ ਹੋਣਾ ਹੀ ਆ।
ਨਹੀਂ, ਮਤਲਬ ਵੇਚਣ ਵੱਲੋਂ।
ਵੇਚਣ ਵੱਲੋਂ ਤਾਂ ਹੁੰਦਾ ਹੀ ਆ, ਵੇਚਣ ਵੱਲੋਂ ਤਾਂ ਹੋਇਆ।
ਕਿਉਂਕਿ ਸੰਗਤ ਘੱਟ ਆਈ ਹੈ ਹਨਾ, ਵਿਕਿਆ ਘੱਟ ਆ।
ਹਾਂ, ਸੰਗਤ ਘੱਟ ਆਈ ਆ, ਬਾਕੀ ਹਜੇ ਸ਼ੁਰੂ ਹੋਇਆ ਹੁਣ ਕਾਫੀ।
ਮਾਛੀਕੇ ਪਿੰਡ ਵੱਲੋਂ ਇਸ ਮੇਲੇ ਵਿੱਚ ਜੂਸ ਦਾ ਬਹੁਤ ਵੱਡਾ ਲੰਗਰ ਲਾਇਆ ਗਿਆ।
ਰੱਬ ਦੇ ਨਾਂ ਤੇ ਤੂੰ ਵੀ ਚੜ੍ਹ ਜਾ ਤੈਨੂੰ ਭਾਰਤ ਪਾ ਰਾਣੀ ਜਿੰਦਾ ਪਾਰ ਟੱਪ ਗਈ ਬੇੜੀ ਤੇ ਚੜ੍ਹ ਕੇ ਰਾਮੋ ਤੇ ਇੱਕ ਗੋਮਤਾ ਕੁੱਤਾ ਨੂੰ ਰਾਣੀ ਜਿੰਦਾ ਨੇ ਰੈਸਟ ਨਹੀਂ ਹੋਣ ਦਿੱਤਾ ਕਿ ਤੂੰ ਰਹੀ ਬਾਹਰ, ਮੇਰਾ ਜਿੱਤੇ ਦਾ ਦੁੱਧ ਲਾ ਕੇ ਜਾਣੀ, ਮੈਂ ਜਾਣ ਕੇ ਆਪਦੀ ਪਹਿਚਾਣ ਛੁਪਾਈ ਹੈ। ਤੇ ਤੁਸੀਂ ਮੈਨੂੰ ਇਹ ਦੱਸੋ, ਇਹ ਦੋਸ਼ੀ ਘੜਿਆਲ ਤੇ ਸੱਟ ਮਾਰੀ।
ਦੇਖੋ ਬੱਚੇ ਜੰਪਿੰਗ ਦਾ ਆਨੰਦ ਮਾਣਦੇ ਹੋਏ।
ਗੁਰਮੁਖਾ ਕਾਫਲੇ ਸੰਗ ਰਾਣੀ ਤੜਕੇ ਜਦੋਂ ਘੜਿਆਲ ਦੇ ਉੱਤੇ ਸੱਟ।